ਪ੍ਰਚਾਰ ਕੀਤਾ ਵੀ ਜਿਹੜੀ ਜ਼ਬਾਨ ਹੈ ਉਹ ਹੱਡੀਆਂ ਤੜਾਉਂਦੀ ਹੈ, ਇਹ ਗਲਤ ਹੈਗਾ। ਜ਼ਬਾਨ ਤੁਹਾਨੂੰ ਰਾਜ ਕਰਾਉਂਦੀ ਹੈ। ਧਿਆਨ ਨਾਲ ਵੇਖੋ, ਕੋਈ ਲੀਡਰ ਆ, ਉਹ ਜ਼ਬਾਨ ਨਾਲ ਗੱਲਾਂ ਕਰਕੇ ਹੀ ਇੱਕ ਸੀਐਮ ਲੀਡਰ ਬਣਦਾ ਹੈ। ਤੁਸੀਂ ਸੋਚੋ, ਇੱਕ ਜ਼ਬਾਨ ਨਾਲ ਇੱਕ ਸਿੰਗਰ ਗਾਣਾ ਗਾਉਂਦਾ ਹੈ, ਉਹਦੀ ਕੀਮਤ ਕਿੰਨੀ ਆ? ਇੱਕ ਇੱਕ ਕਰੋੜ ਚੱਲ ਗਈ ਆ। ਦਿਲਜੀਤ ਇਸ ਟਾਈਮ ਇੱਕ ਇੱਕ ਕਰੋੜ ਰੁਪਈਆ ਇੱਕ ਗਾਣੇ ਦਾ ਲੈ ਰਿਹਾ ਹੈ। ਇੱਕ ਫਿਲਮ ਐਕਟਰ ਆ, ਉਹ ਸਰੀਰ ਦੀ ਐਕਟਿੰਗ ਕਰਨ ਦੇ ਵਿੱਚ ਇੱਕ ਫਿਲਮ ਦਾ ਘੱਟੋ ਘੱਟ ਤਿੰਨ ਸੌ ਕਰੋੜ ਰੁਪਈਆ ਲੈਂਦਾ ਹੈ। ਲੈਂਦਾ ਨਾ? ਦੁਨੀਆ 'ਚ ਇਹੋ ਜਿਹਾ ਕੋਈ ਕੰਮ ਵਿਖਾਓ ਜਿਹ 'ਚ ਇੰਨੇ ਪੈਸੇ ਹੋਣ। ਹੈਗਾ ਹੈ? ਤੋ ਪ੍ਰਮਾਤਮਾ ਨੇ ਸਾਨੂੰ ਜਿਹੜੇ ਸਰੀਰ ਦਿੱਤਾ ਹੈ ਨਾ, ਬਹੁਤ ਜ਼ਿਆਦਾ ਕੀਮਤੀ ਆ, ਜਿਹਦੀ ਅਸੀਂ ਸੰਭਾਲ ਨਹੀਂ ਰੱਖਦੇ। ਅਮੀਰ ਲੋਕ ਅਮੀਰ ਇਸ ਕਰਕੇ ਆ, ਉਹ ਇਹਦੀ ਕਦਰ ਕਰਦੇ ਆ। ਉਹ ਸਵੇਰੇ ਉੱਠ ਕੇ ਸੋਹਣੇ ਤਿਆਰ ਹੁੰਦੇ ਆ, ਸੋਹਣਾ ਬੋਲਦੇ ਆ, ਬੀ ਪੋਜ਼ਿਟਿਵ ਰਹਿੰਦੇ ਆ। ਤੇ ਜਿਹੜੀ ਕੁਦਰਤ ਦੀ ਇਹ ਸਭ ਤੋਂ ਵੱਡੀ ਦਾਤ ਆ ਨਾ, ਅਸੀਂ ਇਹਦਾ ਸਹੀ ਪ੍ਰਯੋਗ ਨਹੀਂ ਕਰਦੇ। ਆਹ ਜਿਹੜੀ ਜ਼ਬਾਨ ਹੈ ਨਾ, ਇਹਨੂੰ ਸਿਰਫ ਪੋਜ਼ਿਟਿਵ ਬੋਲਣ ਲਈ ਰੱਖੋ, ਨੈਗੇਟਿਵ ਲਈ ਨਹੀਂ। ਅਸੀਂ ਜਦੋਂ ਇਹਨਾਂ ਪੋਜ਼ਿਟਿਵ ਗੱਲਾਂ ਕਰਦੇ ਆ ਤੇ ਪ੍ਰਮਾਤਮਾ ਤੇ ਕੁਦਰਤ ਸਾਡੀ ਸੁਣਦੀ ਹੈ। ਤੇ ਦੁਨੀਆ ਦਾ ਸਭ ਤੋਂ ਵੱਡੀ ਜਿਹੜੀ ਸਾਡੀ ਬਖਸ਼ਿਸ਼ ਆ, ਉਹ ਸਰੀਰ ਆ। ਤੇ ਇਹ ਦੁਨੀਆ ਦਾ ਸਭ ਤੋਂ ਮਹਿੰਗਾ ਤੇ ਸਭ ਤੋਂ ਮਹਿੰਗੀ ਕਮਾਈ ਕਰਕੇ ਸਾਨੂੰ ਦਿੰਦਾ ਹੈ। ਦੁਨੀਆ 'ਚ ਹਰ ਜਗ੍ਹਾ ਸਾਨੂੰ ਇਨਵੈਸਟ ਕਰਨਾ ਪੈਂਦਾ ਹੈ, ਫਿਰ ਜਾ ਕੇ ਲੱਖ ਲਾਈਏ ਤੇ ਡੇਢ ਲੱਖ ਆਉਂਦਾ ਹੈ। ਇਹ ਇੱਕ ਇਹੋ ਜਿਹੀ ਚੀਜ਼ ਆ ਵੀ ਜਦੋਂ ਤੁਸੀਂ ਜ਼ਬਾਨ ਦਾ ਰਸ ਲਾਉਂਦੇ ਜੇ ਤੇ ਲੋਕ ਤੁਹਾਨੂੰ ਕਰੋੜਾਂ ਰੁਪਏ ਦਿੰਦੇ ਆ, ਚਾਹੇ ਉਹ ਕਥਾਵਾਚਕ ਆ, ਚਾਹੇ ਉਹ ਸਿੰਗਰ ਆ, ਚਾਹੇ ਉਹ ਐਕਟਰ ਆ। ਹਰ ਬੰਦਾ ਇਸ ਸਰੀਰ ਤੋਂ ਕਰੋੜਾਂ ਰੁਪਏ ਕਮਾ ਰਿਹਾ ਹੈ। ਜਿੰਨਾ ਚਾਹੇ ਉਹ ਬਾਡੀ ਬਿਲਡਰ ਆ, ਕਿਸੇ ਵੀ ਕੰਮ 'ਚ ਜਿਹੜੇ ਬੰਦੇ ਨੇ ਆਪਣੇ ਸਰੀਰ ਦਾ ਤੇ ਜਾਂ ਆਪਣੀ ਜ਼ਬਾਨ ਦਾ ਸਹੀ ਪ੍ਰਯੋਗ ਕੀਤਾ ਹੈ, ਉਹ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੋ ਗਿਆ ਹੈ। ਸੀਐਮ ਵੀ ਆਪਣੀ ਜ਼ਬਾਨ ਦਾ ਪ੍ਰਯੋਗ ਕਰਕੇ ਬਣਦਾ ਹੈ, ਸਿੰਗਰ ਵੀ ਆਪਣੀ ਜ਼ਬਾਨ ਦਾ, ਕਥਾਵਾਚਕ ਵੀ ਆਪਣੀ ਜ਼ਬਾਨ ਦਾ। ਸੋਚੋ ਵੀ ਇਹ ਜ਼ਬਾਨ 'ਚ ਕਿੰਨਾ ਰਸ ਹੈ, ਕਰੋੜਾਂ ਰੁਪਏ ਕਮਾ ਸਕਦੀ, ਕਰੋੜਾਂ। ਸਾਡੀ ਜਿਹੜੀ ਦੇਹ ਆ, ਐਕਟਿੰਗ ਕਰਕੇ ਤਿੰਨ ਸੌ ਕਰੋੜ, ਹਜ਼ਾਰ ਕਰੋੜ ਇੱਕ ਐਕਟਰ ਲੈ ਰਿਹਾ ਅੱਜ ਦੇ ਦਿਨ 'ਚ। ਤੇ ਪ੍ਰਮਾਤਮਾ ਦੀ ਜਿਹੜੀ ਇਹ ਬਖਸ਼ਿਸ਼ ਹੈ ਨਾ, ਇਹਨੂੰ ਸਾਂਭੋ, ਨਾ ਕਿ ਇਹਨੂੰ ਗਲਤ ਚੀਜ਼ਾਂ 'ਚ ਪਾਓ। ਅਸੀਂ ਇਹਨੂੰ ਆਪ ਗਲਤ ਚੀਜ਼ਾਂ 'ਚ ਪਾਉਂਦੇ ਹਾਂ। ਇਹਨੂੰ ਜਿੰਨਾ ਉਹ ਸਿਆਣਿਆਂ ਕਿਹਾ, ਜਿੰਨਾ ਜਪ ਤੇ ਤਪ ਕਰੋਗੇ ਓਨਾ ਹੀ ਰਾਜ ਕਰੋਗੇ। ਤੋ ਆਪਣੇ ਸਰੀਰ ਨੂੰ ਬੇਹੱਦ ਪਿਆਰ ਕਰੋ।